ਚਿੰਤਾ ਮਾਤ ਪਿਤ ਭਰਾਤਹਿ।
ਕਈ ਕਹਿੰਦੇ ਜੀ ਕੀ ਕਰੀਏ, ਘਰ ਦੇ ਧੰਦੇ ਵੀ ਤਾਂ ਕਰਨੇ ਹੋਏ ਨੇ, ਸਾਰਾ ਪਰਿਵਾਰ ਸਾਂਭਣਾ ਹੋਇਆ, ਉਹਨਾਂ ਨੂੰ ਵੀ ਪਾਲਣਾ ਹੋਇਆ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਨੇ ਠੀਕ ਹੈ, ਪਰ ਨਾਲ ਚਿੰਤਾ ਨਹੀਂ ਕਰਨੀ ਚਾਹੀਦੀ ਕਿ ਮੈਂ ਹੀ ਮਾਤਾ ਨੂੰ, ਪਿਤਾ ਨੂੰ, ਭਰਾਵਾਂ ਨੂੰ, ਸੰਬੰਧੀਆਂ ਨੂੰ, ਧੀਆਂ ਪੁੱਤਰਾਂ ਨੂੰ ਪਾਲਣ ਦਾ ਜ਼ਿੰਮੇਵਾਰ ਹਾਂ, ਮੈਂ ਨਾ ਹੋਵਾਂ ਤਾਂ ਸ਼ਾਇਦ ਸਾਰੇ ਭੁੱਖੇ ਹੀ ਮਰ ਜਾਣ। ਐਸੀ ਚਿੰਤਾ ਕਰਨ ਦੀ ਲੋੜ ਨਹੀਂ। ਕਰਨੀ ਜ਼ਰੂਰ ਹੈ ਧਰਮ ਦੀ ਕਿਰਤ, ਸੋ ਵਸੀਲਾ ਜ਼ਰੂਰ ਹੈ, ਪਰ ਇਹ ਮਾਲਕ ਨਹੀਂ ਕਿ ਮੈਂ ਜੇ ਨਾ ਪਾਲਣਾ ਕਰਾਂ ਤੇ ਸ਼ਾਇਦ ਕੋਈ ਵੀ ਨਾ ਪਾਲ ਸਕੇ। ਐਸੀ ਚਿੰਤਾ ਨਹੀਂ ਕਰਨੀ ਚਾਹੀਦੀ। ਹਜ਼ੂਰ ਕਹਿੰਦੇ ਨੇ ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ ਹਾਂ, ਦੀਪਾਂ ਲੋਆਂ ਮੰਡਲਾਂ ਖੰਡਾਂ ਵਰ ਭੰਡਾ ਹਾਂ, ਅੰਡਜ ਜੇਲਜ ਉਤਭੁਜਾਂ ਖਾਣੀ ਸੇਤ ਜਾਂ ਹਾਂ, ਸੋ ਮਿਤ ਜਾਣਾ ਨਾਨਕਾ ਸਰਾ ਮੇਰਾ ਜਨਤਾ ਹਾਂ, ਨਾਨਕ ਜੰਤ ਉਪਾਇ ਕੈ ਸੰਭਾਲੇ ਸਭਨਾ ਹਾਂ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਉਹ ਪਰਮੇਸ਼ਰ ਚਿੰਤਾ ਕਰਨ ਵਾਲਾ ਜਿਹਨੇ ਸਾਰਾ ਸੰਸਾਰ ਪੈਦਾ ਕੀਤਾ ਹੈ, ਉਹ ਸਾਰਿਆਂ ਨੂੰ ਰੋਜੀ ਦੇਣ ਵਾਲਾ ਹੈ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ, ਸੋ ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ। ਮਨਾ ਤੂੰ ਕੀ ਬਹੁਤੇ ਉਦਮ ਚਿਤਵਦਾ, ਜਦੋਂ ਸਾਰਿਆਂ ਦੀ ਰੋਜੀ ਦੇ ਆਹਰ ਦੇ ਵਿੱਚ ਪਰਮੇਸ਼ਰ ਆਪ ਲੱਗਾ ਹੋਇਆ ਹੈ। ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਜਿਹੜੇ ਖੁਸ਼ਕ ਪੱਥਰ ਨੇ ਸੋ ਉਹਨਾਂ ਦੇ ਵਿੱਚ ਵੀ ਜਿਹੜੇ ਜੀਵ ਜੰਤ ਨੇ, ਸੋ ਉਹਨਾਂ ਦੀ ਰੋਜੀ ਵੀ ਪਹਿਲਾਂ ਹੀ ਪਰਮੇਸ਼ਰ ਨੇ ਬਣਾ ਕੇ ਰੱਖੀ ਹੋਈ ਹੈ। ਸੋ ਪਹਿਲੋਂ ਦੇਤਾ ਰਿਜ਼ਕ ਸੰਵਾਹਾ, ਪਿੱਛੋਂ ਦੇਤਾ ਜੰਤ ਉਪਾਹਾ। ਪਹਿਲਾਂ ਰੋਜੀ ਪੈਦਾ ਕੀਤੀ ਹੈ, ਜੀਵ ਜੰਤ ਮਗਰੋਂ ਪੈਦਾ ਕੀਤੇ ਨੇ। ਇਸ ਵਾਸਤੇ ਤੂੰ ਨਾ ਮਨਾ ਚਿੰਤਾ ਕਰਿਆ ਕਰ, ਬਹੁਤਾ ਫਿਕਰ ਨਾ ਕਰਿਆ ਕਰ। ਉਹ ਪਰਮੇਸ਼ਰ ਆਪ ਐਸਾ ਕਿਰਪਾਲੂ ਹੈ, ਉਹ ਤਾਂ ਪੋਖਤਾ ਹੈ ਜਲ ਮੈਂ ਥਲ ਮੈਂ ਪਲ ਮੈਂ ਕਰਕੇ ਨਹੀਂ ਕਰਮ ਵਿਚਾਰੇ। ਸਮੁੰਦਰ ਦੇ ਵਿੱਚ ਜਿਹੜੇ ਜੀਵ ਪੈਦਾ ਕੀਤੇ, ਨਾ ਉੱਥੇ ਕੋਈ ਹੱਟੀ, ਨਾ ਦੁਕਾਨ, ਨਾ ਕੋਈ ਖੇਤੀ, ਨਾ ਕੋਈ ਸੌਦਾ ਲੈਵੇ, ਨਾ ਦਵੇ, ਨਾ ਕੋਈ ਵਪਾਰ, ਨਾ ਸੁਦਾਗਰੀ, ਉੱਥੇ ਵੀ ਸਾਰਿਆਂ ਦੀ ਉਹ ਪਾਲਣਾ ਕਰੀ ਜਾਂਦਾ ਹੈ। ਸੋ ਜਿਹੜੇ ਕੀੜੇ ਨੇ ਪੱਥਰ ਦੇ, ਜਿੱਥੇ ਕੋਈ ਰਸਤਾ ਵੀ ਨਹੀਂ, ਉੱਥੇ ਉਹਨਾਂ ਦੀ ਪਾਲਣਾ ਕਰਦਾ ਹੈ। ਇਸ ਵਾਸਤੇ ਉਹ ਵਾਹਿਗੁਰੂ ਸਾਰਿਆਂ ਦੀ ਪਾਲਣਾ ਕਰਨ ਵਾਲਾ, ਤੂੰ ਨਾ ਚਿੰਤਾ ਕਰਿਆ ਕਰ। ਸੋ ਹਜ਼ੂਰ ਫਰਮਾਉਂਦੇ ਹਨ, ਇਹ ਜੀਵ
ਨਹਿ ਚਿੰਤਾ ਮਾਤ ਪਿਤ ਭਰਾਤਹਿ।
ਨਾ ਚਿੰਤਾ ਕਰਿਆ ਕਰੋ ਕਿ ਮਾਤਾ ਨੂੰ ਮੈਂ ਕਿਵੇਂ ਪਾਲਾਂਗਾ, ਪਿਤਾ ਦੀ ਪਾਲਣਾ ਕਰਨ ਵਾਲਾ ਮੈਂ ਹੀ ਹਾਂ। ਸੋ ਇਹ ਭਰਾ ਜਿਹੜੇ ਨੇ, ਜੇ ਮੈਂ ਨਾ ਹੁੰਦਾ ਐਡਾ ਸਿਆਣਾ ਤਾਂ ਬਾਕੀ ਦੇ ਭਰਾ ਜਿਹੜੇ ਸੀ ਇਹਨਾਂ ਨੇ ਭੁੱਖੇ ਮਰ ਜਾਣਾ ਸੀ। ਸੋ ਮੈਂ ਹੀ ਸਭ ਤੋਂ ਸ਼੍ਰੋਮਣੀ ਹਾਂ, ਮੈਂ ਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ। ਐਵੇਂ ਚਿੰਤਾ ਨਾ ਫਿਕਰ ਨਾ ਕਰਿਆ ਕਰੋ ਮਨ ਦੇ ਵਿੱਚ। ਚਿੰਤਾ ਵਾਹਿਗੁਰੂ ਨੂੰ ਹੈ, ਸੋ ਕਰਤਾ ਚਿੰਤਾ ਕਰੇ ਜਿਹਨੂੰ ਪਾਇਆ ਜੱਗ, ਜਿਸ ਨੇ ਸੰਸਾਰ ਪੈਦਾ ਕੀਤਾ ਉਹ ਚਿੰਤਾ ਕਰਨ ਵਾਲਾ ਹੈ।
ਨਹਿ ਚਿੰਤਾ ਕਛ ਲੋਕ ਕਹੈ।
ਤੇ ਨਾ ਕੋਈ ਚਿੰਤਾ ਕਰੇ ਮੈਂ ਵੱਡਾ ਲੀਡਰ ਹਾਂ, ਮੈਂ ਸਾਰਿਆਂ ਲੋਕਾਂ ਨੂੰ ਮੈਂ ਸਾਂਭਣ ਵਾਲਾ, ਪਾਲਣ ਵਾਲਾ ਹਾਂ। ਜੇ ਮੈਂ ਨਾ ਨਾ ਲੀਡਰ ਹੁੰਦਾ ਤਾਂ ਸ਼ਾਇਦ ਦੇਸ਼ ਦੀ, ਮੁਲਕ ਦੀ ਕੀ ਹਾਲਤ ਹੁੰਦੀ। ਸੋ ਐਵੇਂ ਹੀ ਬਗਾਨੀ ਚਿੰਤਾ ਬਿਨਾਂ ਹੀ ਕਾਰਨ ਤੋਂ ਖਾਮ ਖਾਹ ਵਿੱਚ ਚੱਕੀ ਫਿਰਦਾ ਹੈ। ਨਹੀਂ ਕੋਈ ਲੋਕਾਂ ਦੇ ਪਾਲਣ ਦੀ ਵੀ ਚਿੰਤਾ ਮਨ ਵਿੱਚ ਕਰ।
ਨਹਿ ਚਿੰਤਾ ਬਨਤਾ ਸੁਤ ਮੀਤ ਹੈ।
ਨਾ ਕਦੇ ਚਿੰਤਾ ਕਰਿਆ ਕਰ ਕਿ ਮੇਰੀ ਬੰਤਾ ਘਰ ਵਾਲੀ ਕਿਤੇ ਭੁੱਖੀ ਨਾ ਮਰ ਜਾਂਦੀ ਹੋਵੇ, ਜਿਹੜੇ ਪੁੱਤਰ ਨੇ ਉਹ ਕੀ ਕਰਨਗੇ, ਮੇਰੇ ਮਿੱਤਰ ਜਿਹੜੇ ਨੇ ਉਹ ਮੇਰੇ ਤੋਂ ਬਿਨਾਂ ਕੀ ਕਰਨਗੇ। ਇਹ ਚਿੰਤਾ ਨਾ ਕਦੇ ਮਨ ਵਿੱਚ ਕਰਿਆ ਕਰ। ਸਾਰਿਆਂ ਦੀ ਪਾਲਣਾ ਪੋਸ਼ਣਾ ਕਰਨ ਵਾਲਾ ਪਰਮੇਸ਼ਰ ਆਪ ਹੈ। ਸਰਬ ਜੀ ਦਇਆਲ ਪੁਰਖ, ਦਇਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀ ਪ੍ਰਤਪਾਲਕ ਹੈ। ਸਾਰੇ ਜੀਆਂ ਦੀ ਪ੍ਰਤਪਾਲਣਾ ਕਰਨ ਵਾਲਾ ਉਹ ਆਪ ਹੈ। ਆਪਣੇ ਘਰ ਵਾਲੀ, ਪੁੱਤਰ ਤੇ ਪੁੱਤਰ ਦੇ ਘਰ ਵਾਲੀ ਨੂੰਹ ਆਦਿਕ ਤੇ ਮਿੱਤਰ, ਸੋ ਉਹਨਾਂ ਦੀ ਚਿੰਤਾ ਕਿਵੇਂ ਮਨ ਵਿੱਚ ਪਰਾਈ ਚਿੰਤਾ ਵਿੱਚ ਚੱਕੀ ਫਿਰਦਾ ਹੈ। ਸੋ ਇੱਕ Singh ਸੀ ਚੰਗਾ ਵਿਦਵਾਨ, ਦਸਮ ਪਾਤਸ਼ਾਹ ਮਹਾਰਾਜ ਸਾਹਿਬ ਦੇ ਚਰਨਾਂ ਵਿੱਚੋਂ ਦਰਸ਼ਨ ਕਰਨ ਆਇਆ। ਸੋ ਇੱਕ ਥਾਂ ਦੀ ਸੰਗਤ ਨੇ ਬੇਨਤੀ ਕੀਤੀ, ਜੀ ਹਜ਼ੂਰ, ਸੋ ਅਸੀਂ ਅੰਮ੍ਰਿਤ ਛਕਿਆ, ਤਿਆਰ ਬਰ ਤਿਆਰ ਹਾਂ, ਪਰ ਗੁਰਸਿੱਖੀ ਵਿੱਚ ਦ੍ਰਿੜ ਤੇ ਪਰਪੱਕ ਹੋਣ ਵਾਸਤੇ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ, ਕੋਈ ਐਸਾ ਗੁਰਮੁਖ ਗਿਆਨੀ ਦਿਓ ਜਿਹੜਾ ਸਾਡੇ ਉਸ ਸਥਾਨ ਤੇ ਟਿਕ ਕੇ ਸਾਨੂੰ ਕਥਾ ਹਰ ਰੋਜ਼ ਸੁਣਾਇਆ ਕਰੇ, ਸਾਡੇ ਤੇ ਬਖਸ਼ਿਸ਼ ਕਰੋ। ਹਜ਼ੂਰ ਸੱਚੇ ਪਾਤਸ਼ਾਹ ਕਹਿਣ ਲੱਗੇ, ਅੱਛਾ ਭਾਈ, ਤੁਹਾਡੇ ਤੇ ਵੀ ਰਹਿਮਤ ਹੋਵੇਗੀ। ਇੱਕ Singh ਜਿਹੜਾ ਵਿਦਵਾਨ ਸੀ ਚੰਗਾ, ਘਰੋਂ ਬੜਾ ਗਰੀਬ ਸੀ ਅਤਿਅੰਤ, ਉਹ ਗੁਰੂ ਕੇ ਦਰਸ਼ਨ ਕਰਨ ਵਾਸਤੇ ਆਇਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਸਿੰਘਾ, ਇਹ ਸੰਗਤ ਦੀ ਮੰਗ ਹੈ, ਤੈਨੂੰ ਚਾਹੀਦਾ ਉੱਥੇ ਜਾ ਕੇ ਕੁਝ ਸਮਾਂ ਉੱਥੇ ਕਥਾ ਸੁਣਾ ਸੰਗਤਾਂ ਨੂੰ। ਸੋ ਇਹ ਕਹਿਣ ਲੱਗਾ, ਮਹਾਰਾਜ ਆਪ ਦਾ ਹੁਕਮ ਤਾਂ ਮੇਰੇ ਸਿਰ ਮੱਥੇ ਤੇ, ਪਰ ਮੈਂ ਬੇਨਤੀ ਕਰਾਂ ਕਿ ਪਰਿਵਾਰ ਦੇ ਨਿਆਣੇ ਅਣਿਆਣੇ ਛੋਟੇ ਛੋਟੇ ਹੈ, ਸੋ ਹੋਰ ਕੋਈ ਭਰਾ ਵੀ ਐਸਾ ਸਹਾਇਤਾ ਕਰਨ ਵਾਲਾ ਨਹੀਂ, ਸਾਰਾ ਪਰਿਵਾਰ ਮੇਰੇ ਸਿਰ ਤੇ ਹੀ ਹੈ, ਮੈਂ ਇਕੱਲਾ ਹੀ ਆਦਮੀ ਖੱਟ ਕਮਾ ਕੇ ਉਹਨਾਂ ਨੂੰ ਖਵਾਉਣਾ ਹੈ। ਜੇ ਮੈਂ ਇੱਥੇ ਰਹਿ ਗਿਆ ਤਾਂ ਉਹ ਤਾਂ ਵਿਚਾਰੇ ਮਗਰੋਂ ਭੁੱਖੇ ਮਰ ਜਾਣਗੇ, ਉਹਨਾਂ ਦੇ ਕੋਈ ਹਾਲਤ ਨਹੀਂ, ਘਰ ਵੀ ਚੰਗਾ ਨਹੀਂ, ਕੇਵਲ ਇੱਕ ਛੱਪਰ ਪਾਇਆ ਹੋਇਆ, ਉਹਦੇ ਵਿੱਚ ਹੀ ਗੁਜ਼ਾਰਾ ਕਰਦੇ ਨੇ। ਮੈਂ ਹਰ ਰੋਜ਼ ਦਾ ਜਿੰਨਾ ਕਮਾਉਣਾ ਹੈ ਓਨਾ ਕੁ ਉਹ ਖਾ ਲੈਂਦੇ ਨੇ, ਸੋ ਜਮ੍ਹਾਂ ਰੱਖਣ ਵਾਸਤੇ ਕੋਈ ਚੀਜ਼ ਪਦਾਰਥ ਨਹੀਂ। ਇਸ ਵਾਸਤੇ ਤੁਸੀਂ ਕਿਰਪਾ ਕਰੋ ਤੇ ਮੈਨੂੰ ਉਧਰ ਨਾ ਭੇਜੋ, ਮੈਨੂੰ ਆਪਣੇ ਘਰ ਹੀ ਭੇਜੋ, ਮੈਨੂੰ ਸਾਰੇ ਪਰਿਵਾਰ ਦਾ ਫਿਕਰ ਹੈ, ਮੈਂ ਹੀ ਇਕੱਲਾ ਜ਼ਿੰਮੇਵਾਰ ਹੈ। ਸੱਚੇ ਪਾਤਸ਼ਾਹ ਬੜੇ ਮੁਸਕਰਾਏ, ਸੋ ਆਪ ਹਜ਼ੂਰ ਚੁੱਪ ਰਹੇ ਨੇ। ਜਦੋਂ ਸਿੱਖ ਸੰਗਤਾਂ ਚਲੀਆਂ ਗਈਆਂ ਤਾਂ ਸੱਚੇ ਪਾਤਸ਼ਾਹ ਜੀ ਨੇ ਹੁਕਮਨਾਮਾ ਇੱਕ ਲਿਖਿਆ, ਉਹਦੇ ਵਿੱਚ ਲਿਖ ਦਿੱਤਾ ਕਿ ਇਹ Singh ਤੁਹਾਡੇ ਕੋਲ ਭੇਜ ਰਹੇ ਆ, ਤੁਸੀਂ ਛੇ ਮਹੀਨੇ ਆਪਣੇ ਕੋਲ ਟਿਕਾਉਣਾ, ਯਤਨ ਕਰਕੇ ਪਹਿਰਾ ਰੱਖਿਓ ਇਹਦੇ ਉੱਪਰ, ਜਾਣ ਨਹੀਂ ਦੇਣਾ ਇਸ ਇਸ ਦੇ ਘਰ ਨੂੰ। ਇਹ ਹੁਕਮਨਾਮਾ ਲਿਖ ਕੇ ਸੰਗਤ ਪਹਿਲਾਂ ਵਿਦਾ ਹੋ ਗਈ ਸੀ ਤੇ ਕਿਹਾ ਆ ਲੈ ਵੀ ਹੁਕਮਨਾਮਾ ਦੇ ਜਾਈ ਉੱਥੋਂ ਦੀ ਸੰਗਤ ਨੂੰ। ਜਦੋਂ ਇਹਨੇ ਜਾ ਕੇ ਪੱਤਰਕਾ ਵਿਖਾਈ, ਸਿੱਖ ਸੰਗਤਾਂ ਬੜੀਆਂ ਪ੍ਰਸੰਨ ਹੋਈਆਂ। ਸੋ ਉਹਦੇ ਬਾਰੇ ਲਿਖਿਆ ਹੋਇਆ ਸੀ ਕਿ ਗਿਆਨੀ Singh ਤੁਹਾਡੇ ਕੋਲ ਭੇਜੇ, ਉਹਨਾਂ ਨੂੰ ਟਿਕਾ ਲਿਓ, ਇੱਥੇ ਰੱਖਿਓ। ਜਦੋਂ ਉਹ ਹੁਕਮਨਾਮਾ ਪੜ੍ਹਿਆ ਬੜੇ ਖੁਸ਼ ਹੋਏ। ਉਹ ਲੰਗਰ ਪਾਣੀ ਛਕ ਕੇ ਕਹਿਣ ਲੱਗਾ, ਜੀ ਹੁਣ ਖੁਸ਼ੀ ਦਿਓ ਸੰਗਤ ਜੀ। ਕਹਿਣ ਲੱਗਿਆ, ਹੁਕਮ ਵੇਖ ਲੈ ਗੁਰੂ ਕਾ ਕੀ ਹੈ। ਸੋ ਹੁਕਮ ਹੈ ਕਿ ਛੇ ਮਹੀਨੇ ਇੱਥੇ ਰਹਿਣਾ ਪਵੇਗਾ। ਉਹ Singh ਕਹੇ ਮੈਂ ਜਾਣਾ ਜ਼ਰੂਰ ਹੈ। ਸਿੰਘਾਂ ਨੇ ਬੜਾ ਯਤਨ ਕਰ ਲਿਆ, ਜਿਹੜੀ ਕੋਈ ਜ਼ਰੂਰੀ ਕਿਰਿਆ ਸੀ ਸਰੀਰ ਦੀ ਬਾਹਰ ਜਾ ਕੇ ਸੁਧਾਰ ਲਿਆ ਕਰਨ ਤੇ ਬਾਕੀ ਦਾ ਸਮਾਂ ਕਥਾ ਸੁਣ ਕੇ ਫਿਰ ਬੜਾ ਸੋਹਣਾ ਕਮਰਾ ਸੀ, ਉਹਦੇ ਵਿੱਚ ਹੀ ਪਹਿਰਾ ਲਾ ਕੇ ਉਹਨੂੰ ਟਿਕਾਈ ਰੱਖਿਆ ਕਰਨ।
ਜਦੋਂ ਪੰਦਰਾਂ ਵੀਹ ਦਿਨ ਗੁਜ਼ਰੇ, ਬੜਾ ਚਿੰਤਾ ਮਨ ਵਿੱਚ ਕਰੇ। ਜਦੋਂ ਦੋ ਕੁ ਮਹੀਨੇ ਗੁਜ਼ਰ ਗਏ, ਕਹਿਣ ਲੱਗੇ ਮਨਾ ਹੁਣ ਚਿੰਤਾ ਛੱਡ, ਭੁੱਖੇ ਭਾਣੇ ਮਰ ਗਏ ਹੁਣ ਸਾਰਾ ਪਰਿਵਾਰ ਤਾਂ ਹੁਣ ਪਹਿਲਾਂ ਚਲੇ ਜਾਂਦੇ ਤੇ ਸ਼ਾਇਦ ਸਾਂਭ ਹੀ ਲੈਂਦੇ, ਪਰ ਹੁਣ ਤਾਂ ਵਿਚਾਰੇ ਚੜ੍ਹਾਈ ਕਰ ਗਏ ਹੋਣੇ ਨੇ, ਹੁਣ ਨਹੀਂ ਤੈਨੂੰ ਫਿਕਰ ਕਰਨਾ ਚਾਹੀਦਾ। ਹੁਣ ਨਿਸ਼ਚਿੰਤ ਹੋ ਕੇ ਬਾਕੀ ਦੇ ਚਾਰ ਮਹੀਨੇ ਵੀ ਕੱਟ। ਬਾਕੀ ਦੇ ਚਾਰ ਮਹੀਨੇ ਵਿੱਚ ਜਦੋਂ ਕੱਟੇ, ਇਧਰੋਂ ਮਗਰੋਂ ਸੰਗਤ ਨੇ ਖਿਆਲ ਕੀਤਾ, ਕਹਿਣ ਲੱਗੇ ਉਹ Singh ਬੜਾ ਉੱਚੇ ਜੀਵਨ ਵਾਲਾ ਸੀ, ਚੰਗਾ ਵਿਦਵਾਨ ਸੀ, ਗੁਰੂ ਕੀ ਕਿਰਪਾ ਵਾਲਾ ਸੀ, ਸੋ ਉਹ ਸਤਿਗੁਰੂ ਜੀ ਦੇ ਚਰਨਾਂ ਵਿੱਚ ਗਿਆ ਹੈ, ਕੀ ਪਤਾ ਹੈ ਉੱਥੇ ਗੁਰੂ ਕੇ ਚਰਨਾਂ 'ਚ ਚਿੱਤ ਜੁੜ ਗਿਆ ਹੋਵੇ ਤੇ ਉਹ ਤਾਂ ਉੱਥੇ ਗੁਰੂ ਕੇ ਚਰਨਾਂ ਵਿੱਚ ਹੀ ਰਹਿ ਪਿਆ Singh. ਉਹਨੇ ਆਪਣੇ ਪਰਿਵਾਰ ਤੱਕ ਦੇ ਵੀ ਪਰਵਾਹ ਨਹੀਂ ਕੀਤੀ। ਹੁਣ ਆਪਾਂ ਨੂੰ ਚਾਹੀਦਾ ਸੋਚਣਾ, ਆਪਾਂ ਵੀ ਗੁਰੂ ਕੇ Singh, ਜੇ ਆਪਣੇ ਨਾਲ ਦੇ ਗੁਰੂ ਭਾਈ ਦੇ ਪਰਿਵਾਰ ਨੂੰ ਇੰਨਾ ਦੁੱਖ ਹੋਵੇ ਤਾਂ ਆਪਾਂ ਨੂੰ ਸੋਚਣਾ ਚਾਹੀਦਾ। ਉਹਨਾਂ ਨੇ ਇਕੱਠਿਆਂ ਹੋ ਕੇ ਮਾਇਆ ਇਕੱਤਰ ਕੀਤੀ, ਜਿੱਥੇ ਉਹ ਟੁੱਟੀ ਜਿਹੀ ਛੱਪਰੀ ਸੀ ਉਹਨੂੰ ਢਾਹ ਕੇ ਸੋਹਣਾ ਮਕਾਨ ਉੱਥੇ ਬਣਾ ਦਿੱਤਾ। ਸੋ ਘਰ ਵਿੱਚ ਕੋਈ ਦੁੱਧ ਆਦਿਕ ਨਹੀਂ ਸੀ, ਦੋ ਮੱਝਾਂ ਲਵੇਰੀਆਂ ਵੀ ਲੈ ਦਿੱਤੀਆਂ, ਨਾਲ ਹੋਰ ਪਦਾਰਥ ਬੇਅੰਤ ਉਸਦੇ ਘਰ ਵਿੱਚ, ਸੋ ਸਾਲ ਦਾ ਖਰਚਾ ਪੂਰੇ ਚੰਗੀ ਤਰ੍ਹਾਂ ਉਹਨਾਂ ਨੂੰ ਦੇ ਦਿੱਤਾ। ਸੋ ਬੜੇ ਸੁੱਖ ਆਰਾਮ ਨਾਲ ਸਗੋਂ ਵਸਣ ਲੱਗੇ। ਤੇ ਛੇ ਮਹੀਨਿਆਂ ਤੋਂ ਬਾਅਦ ਜਦੋਂ ਉਹਨਾਂ ਸਿੰਘਾਂ ਨੇ ਛੁੱਟੀ ਦਿੱਤੀ ਤੇ ਘਰ ਨੂੰ ਚੱਲਿਆ, ਖਿਆਲ ਕਰਦਾ ਸੀ ਕਿ ਪਰਿਵਾਰ ਤਾਂ ਮਰ ਮੁੱਕ ਚੁੱਕਾ ਹੋਣਾ ਹੈ। ਜਦੋਂ ਦੂਰੋਂ ਜਾ ਕੇ ਵੇਖਿਆ, ਕਹਿਣ ਲੱਗਾ ਉਹ ਵੇਖ ਲਓ ਉਹੀ ਗੱਲ ਬਣੀ, ਉਹ ਜਿਹੜੀ ਮੇਰੀ ਛੱਪਰੀ ਸੀ ਗਰੀਬ ਦੀ, ਉਹ ਵੀ ਕਿਸੇ ਨੇ ਭੰਨ ਤੋੜ ਕੇ ਪਰੇ ਦੂਰ ਸਿੱਟੀ ਹੈ ਤੇ ਕਿਸੇ ਤਕੜੇ ਬੰਦੇ ਨੇ ਉੱਥੇ ਮਕਾਨ ਪਾ ਲਏ ਨੇ ਮੇਰੇ ਆਉਂਦਿਆਂ ਨੂੰ। ਇਹੀ ਗੱਲ ਮੇਰੇ ਮਨ ਵਿੱਚ ਸੀ, ਇਹੀ ਚਿੰਤਾ ਤਾਂ ਮੈਨੂੰ ਖਾਈ ਜਾਂਦੀ ਸੀ। ਪਰ ਜਦੋਂ ਨੇੜੇ ਆ ਕੇ ਵੇਖਿਆ ਤਾਂ ਉਸਦੇ ਬੱਚੇ ਸੋ ਦੂਰੋਂ ਵੇਖ ਕੇ ਕਹਿਣ ਲੱਗੇ, ਇਹਨੂੰ ਸੁਣਾ ਕੇ ਚੰਗੀ ਤਰ੍ਹਾਂ ਭੱਜ ਕੇ ਗਏ ਆਪਣੀ ਮਾਤਾ ਕੋਲ। ਮਾਤਾ ਜੀ ਮਾਤਾ ਜੀ ਕਹਿੰਦੇ ਕੀ ਹੈ ਕਾਕਾ? ਕਹਿੰਦੇ ਬਾਪੂ ਜੀ ਆ ਗਏ ਨੇ, ਹੁਣ ਆਪਾਂ ਦੁਬਾਰਾ ਭੁੱਖੇ ਮਰਾਂਗੇ। ਸੋ ਇਹ ਚਲਾ ਗਿਆ ਸੀ, ਆਪਾਂ ਚੰਗੇ ਹੋਏ, ਹੁਣ ਆ ਗਿਆ ਫਿਰ ਭੁੱਖੇ ਮਰਾਂਗੇ। ਜਦੋਂ ਇਹਨੇ ਸੁਣਿਆ ਬੜਾ ਹੈਰਾਨ ਹੋਇਆ ਚਿੱਤ ਵਿੱਚ। ਫਿਰ ਪੁੱਛਣ ਲੱਗਾ, ਜੋ ਸਾਰੀ ਸੰਗਤ ਨੇ ਇਕੱਠੇ ਹੋ ਕੇ ਦੱਸਿਆ, ਬੜਾ ਪਸ਼ਚਾਤਾਪ ਕਰਕੇ ਕਹਿਣ ਲੱਗਾ ਠੀਕ ਹੈ ਸਤਿਗੁਰੂ ਪੰਜਵੇਂ ਪਾਤਸ਼ਾਹ ਦੇ ਬਚਨ, ਮੈਂ ਕੀ ਚਿੰਤਾ ਕਰਨੀ ਹੈ। ਸੋ ਜਦੋਂ ਗੁਰੂ ਗੋਬਿੰਦ Singh ਸਾਹਿਬ ਆਪ ਬਚਾਉਣ ਵਾਲੇ ਨੇ, ਪਰਿਵਾਰ ਦੀ ਪਾਲਣਾ ਕਰਨ ਵਾਲੇ ਸੀ, ਮੈਨੂੰ ਨਹੀਂ ਸੀ ਫਿਕਰ ਕਰਨਾ ਚਾਹੀਦਾ। ਇਸ ਵਾਸਤੇ ਪੰਜਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ, ਨਾ ਚਿੰਤਾ ਕਰੋ ਕਿ ਘਰ ਵਾਲੀ ਦਾ ਕੀ ਬਣੇਗਾ, ਪੁੱਤਰਾਂ ਦਾ ਕੀ ਬਣੇਗਾ, ਮਿੱਤਰਾਂ ਦਾ ਕੀ ਬਣੇਗਾ। ਸੋ ਹਜ਼ੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਹੜੇ ਦੀਨ ਕਾ ਤੋਸਾ ਦੁਨੀ ਨਾ ਜਾਏ, ਜਿਹੜਾ ਧਰਮ ਦਾ ਖਰਚ ਆਪਣੇ ਪੱਲੇ ਬੰਨ੍ਹਣ ਵਾਲਾ ਨਾ, ਉਹਦਾ ਆਹ ਲੋਕ ਵੀ ਨਹੀਂ ਜਾਂਦਾ ਤੇ ਪਰਲੋਕ ਵੀ ਨਹੀਂ ਜਾਂਦਾ। ਜਿਸ ਦੇ ਪੱਲੇ ਨਾਮ ਦਾ ਧਨ ਹੈ ਔਰ ਜਿਹੜਾ ਧਰਮ ਦਾ ਧਨ ਆਪਣੇ ਪੱਲੇ ਬੰਨ੍ਹਣ ਵਾਲਾ ਰੱਬ ਦਾ ਪਿਆਰਾ, ਉਹਦੇ ਇਸ ਲੋਕ ਵਿੱਚ ਵੀ ਵਾਹਿਗੁਰੂ ਆਪ ਇੱਜ਼ਤ ਰੱਖਦਾ ਤੇ ਪਰਲੋਕ ਵਿੱਚ ਵੀ ਉਹਦੀ ਰੱਖਦਾ। ਸੋ ਪਰ ਧਰਮ ਦਾ ਤੋਸਾ ਸਾਡੇ ਪੱਲੇ ਹੋਣਾ ਚਾਹੀਦਾ। ਜੇ ਮਾਰ ਕੇ ਗਣੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਤੋਸਾ ਪ੍ਰਸ਼ਾਦੇ ਨੂੰ ਚਾਹੀਦਾ ਹੈ ਜਿਸ ਦੇ ਵਿੱਚ ਖੰਡ ਹੋਵੇ, ਜਿਸ ਦੇ ਵਿੱਚ ਇਸੇ ਤਰ੍ਹਾਂ ਆਪਣਾ ਘਿਓ ਹੋਵੇ ਤੇ ਨਾਲ ਆਟਾ ਪਾਇਆ ਹੋਵੇ, ਉਹ ਚੰਗਾ ਪ੍ਰਸ਼ਾਦਾ ਜਿਹੜਾ ਮਿੱਠਾ ਪਕਾਇਆ ਉਹਨੂੰ ਤੋਸਾ ਕਹੀਦਾ। ਸੋ ਜਿਨ੍ਹਾਂ ਦੇ ਕੋਲ ਭਗਤੀ ਦੀ ਖੰਡ ਹੈ, ਗਿਆਨ ਦਾ ਮੈਦਾ ਮੈਦਾ ਹੈ, ਸੰਤੋਖ ਦਾ ਘਿਓ ਹੈ, ਐਸਾ ਤੋਸਾ ਪ੍ਰਸ਼ਾਦਾ ਲੰਗਰ ਜਿਨ੍ਹਾਂ ਦੇ ਪਾਸ ਹੈ, ਸੋ ਉਹਨਾਂ ਦਾ ਆਲੋਕ ਵੀ ਨਹੀਂ ਕਿਸੇ ਪ੍ਰਕਾਰ ਗੁਆਚਦਾ ਤੇ ਪਰਲੋਕ ਵਿੱਚ ਵੀ ਸਹਾਇਤਾ ਹੁੰਦੀ ਹੈ। ਇਸ ਵਾਸਤੇ ਸਾਨੂੰ ਧਰਮ ਵਿੱਚ ਦ੍ਰਿੜ ਪਰਪੱਕ ਹੋਣਾ ਚਾਹੀਦਾ ਹੈ। ਧੀਆਂ ਪੁੱਤਰਾਂ ਦੇ ਪਾਲਣ ਦੇ ਬਹੁਤੇ ਫਿਕਰ ਵਿੱਚ ਪੈ ਕੇ ਗੁਰੂ ਕੀ ਸਿੱਖੀ ਨਹੀਂ ਛੱਡ ਦੇਣੀ ਚਾਹੀਦੀ। ਸੋ ਬੇਧਰਮੇ ਨਹੀਂ ਹੋਣਾ ਚਾਹੀਦਾ। ਮੈਂ ਕੀ ਕਰਾਂ, ਹੁਣੇ ਜੇ ਮੈਂ ਅੰਮ੍ਰਿਤ ਛਕ ਲਿਆ ਤਾਂ ਫਿਰ ਇਹ ਮੇਰੀ ਗੱਡੀ ਕੌਣ ਚਲਾਊ, ਫਲਾਨਾ ਕੰਮ ਕਿਵੇਂ ਚੱਲੂ। ਨਹੀਂ, ਤੂੰ ਗੁਰੂ ਵਾਲਾ ਬਣ ਕੇ ਤਾਂ ਵੇਖ, ਫਿਰ ਗੁਰੂ ਤੇਰੀ ਸਹਾਇਤਾ ਕਰੇਗਾ। ਹੁਣ ਤੂੰ ਆਪਣੇ ਆਪ ਤੇ ਮਾਣ ਕਰਦਾ ਕਿ ਮੈਂ ਪਰਿਵਾਰ ਦੀ ਪਾਲਣਾ ਕਰਾਂਗਾ, ਤੇਰਾ ਯਤਨ ਬੜਾ ਛੋਟਾ ਜਿਹਾ, ਬਹੁਤ ਛੋਟਾ ਜਿਹਾ। ਤੇ ਜਦੋਂ ਗੁਰੂ ਗੋਬਿੰਦ Singh ਸਾਹਿਬ ਤੇਰੇ ਜ਼ਿੰਮੇਵਾਰ ਬਣ ਗਏ, ਉਹਨਾਂ ਦਾ ਯਤਨ ਬੜਾ ਵੱਡਾ। ਇਸ ਵਾਸਤੇ ਭੁਲੇਖਾ ਦੂਰ ਕਰ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਨੇ ਨਾ ਚਿੰਤਾ ਕਰੋ ਇਸ ਪ੍ਰਕਾਰ ਦੀ।
ਪ੍ਰਵਿਰਤ ਮਾਇਆ ਸੰਬੰਧਨ ਹੈ।
ਇਸ ਪ੍ਰਕਾਰ ਜਿਹੜੀ ਮਾਇਆ ਦੀ ਪ੍ਰਵਿਰਤੀ ਵਿੱਚ ਪੈਂਦੇ ਹੋ ਔਰ ਸੰਬੰਧੀਆਂ ਦੇ ਮੋਹ ਵਿੱਚ ਪੈਂਦੇ ਹੋ, ਇਹ ਪ੍ਰਵਿਰਤੀ ਹੋਰ ਵਧਾਈਏ ਮਾਇਆ ਦੀ, ਇਹ ਜਿਹੜੇ ਮਾਇਆ ਦੀ ਪ੍ਰਵਿਰਤੀ ਦੇ ਸਾਨੂੰ ਸਾਥ ਬੰਧਨਾ ਬੰਨਿਆ ਪਿਆ ਹੈ। ਹਰ ਮੌਕੇ ਤੇ ਦਿਨ ਰਾਤ ਵੇਲ ਹੀ ਨਹੀਂ ਕਿਤੇ ਸੰਗਤ ਵਿੱਚ ਆਉਣ ਦਾ, ਸਿਮਰਨ ਭਜਨ ਦਾ, ਭਾਵ ਭਗਤੀ ਦਾ, ਦਿਨ ਰਾਤ ਭੱਜਾ ਹੀ ਫਿਰਦਾ, ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਕਦੇ ਚਿੰਤਾ ਨੇ ਮਾਰ ਲਿਆ, ਸੋਗ ਨੇ ਮਾਰ ਲਿਆ, ਸੋ ਵੇਖੀਦਾ। ਸੋ ਇਸ ਵਾਸਤੇ ਕੀ ਤੇਰੀ ਜ਼ਿੰਦਗੀ, ਕੀ ਤੇਰਾ ਜੀਵਨ ਹੈ, ਮਾਇਆ ਦਾ ਕੀੜਾ ਜੇ ਬਣਿਆ ਰਹੇ ਹੋ, ਜੇ ਚਾਰ ਟਕੇ ਬਹੁਤੇ ਵੀ ਇਕੱਠੇ ਕਰਨੇ ਤਾਂ ਵੀ ਕੀ ਹੋ ਗਿਆ, ਹੈ ਤਾਂ ਤੂੰ ਮਾਇਆ ਦਾ ਹੀ ਕਿਰਮ। ਇਸ ਵਾਸਤੇ ਹਜ਼ੂਰ ਕਹਿੰਦੇ ਨੇ ਜਿਹੜੀ ਮਾਇਆ ਦੀ ਪ੍ਰਵਿਰਤੀ ਦੇ ਨਾਲ ਬੰਧਿਆ ਹੋਇਆ ਹੈ ਹਰ ਮੌਕੇ ਤੇ ਔਰ ਸੰਬੰਧੀਆਂ ਦੇ ਮੋਹ ਵਿੱਚ ਪਿਆ ਹੋਇਆ ਕਿ ਮੈਂ ਉਹਨਾਂ ਦੀ ਪਾਲਣਾ ਕਰਾਂਗਾ, ਇਹੋ ਜਿਹੀ ਚਿੰਤਾ ਨਾ ਕਰਿਆ ਕਰ।
ਦਇਆਲ ਏਕ ਭਗਵਾਨ ਪੁਰਖ ਹੈ।
ਇੱਕੋ ਇੱਕ ਭਗਵਾਨ ਪੁਰਖ ਅਕਾਲ ਪੁਰਖ ਹੀ ਦਿਆਲੂ ਹੈ।
ਨਾਨਕ ਸਰਬ ਜੀਅ ਪ੍ਰਤਪਾਲਕ ਹੈ।
ਉਹ ਭਾਈ ਸਾਰੇ ਜੀਆਂ ਦੀ ਪ੍ਰਤਪਾਲਕ ਹੈ, ਪ੍ਰਤਪਾਲਾ ਕਰਨ ਵਾਲਾ ਹੈ। ਸੋ ਉਹ ਪਰਮੇਸ਼ਰ ਆਪ ਹੈ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾਰੇ, ਪ੍ਰਤਪਾਲੈ ਨਿਤ ਸਾਰ ਸਮਾਲੇ, ਇੱਕ ਗੁਣ ਨਹੀਂ ਮੂਰਖ ਜਾਤਾਰੇ। ਉਹ ਪਰਮੇਸ਼ਰ ਵੀ ਸਾਰਿਆਂ ਨੂੰ ਪੈਦਾ ਕਰਨ ਵਾਲਾ, ਪਾਲਣ ਵਾਲਾ ਹੈ। ਉਹ ਕਰੋੜਾਂ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ ਜਿਹੜਾ ਉਹ ਪਾਲਣਾ ਕਰਨ ਵਾਲਾ ਹੈ। ਉਸ ਤੇ ਨਿਸ਼ਚਾ ਰੱਖ, ਉਸ ਤੇ ਸਿਮਰਨ ਵਿੱਚ ਜੁੜ, ਧਰਮ ਦੀ ਕਿਰਤ ਕਰ ਜ਼ਰੂਰ। ਇਹਨਾਂ ਦੇ ਹੱਥ ਤੇ ਹੱਥ ਧਰ ਕੇ ਬਹਿ ਰਵੇਂ ਮਨ ਖੱਟੂ ਬਣ ਕੇ। ਸੋ ਸਾਨੂੰ ਕੀ ਚਿੰਤਾ ਦੀ ਲੋੜ ਹੈ, ਉਲਟਾ ਹੱਥ ਨਹੀਂ ਕੱਢ ਲੈਣਾ। ਧਰਮ ਦੀ ਕਿਰਤ ਜ਼ਰੂਰ ਕਰਨੀ ਹੈ, ਪਰ ਆਪਣੀ ਸੁਰਤ, ਆਪਣੀ ਬਿਰਤੀ ਵਾਹਿਗੁਰੂ ਦੇ ਸਨਮੁਖ ਰੱਖਣੀ ਹੈ। ਧਰਮ ਜ਼ਰੂਰ ਧਾਰਨ ਕਰਕੇ ਰੱਖਣਾ ਹੈ, ਰਹਿਤ ਮਰਜ਼ਾਦਾ ਵਿੱਚ ਪੱਕੇ ਰਹਿਣਾ ਹੈ ਤੇ ਜਿੰਨਾ ਪਦਾਰਥ ਪਰਮੇਸ਼ਰ ਦਿੰਦਾ ਉਹਦੇ ਵਿੱਚ ਸ਼ੁਕਰ ਕਰਨਾ ਹੈ। ਚਿੰਤਾ ਵਿੱਚ ਨਹੀਂ ਪੈ ਰਹਿਣਾ, ਇੰਨਾ ਕਿਉਂ ਨਹੀਂ ਹੋਇਆ, ਅਗਾਂਹ ਕਿਉਂ ਨਹੀਂ ਵਧਿਆ, ਐਉਂ ਕਿਉਂ ਨਹੀਂ ਹੋਇਆ। ਆਪੇ ਪਰਮੇਸ਼ਰ ਨੂੰ ਫਿਕਰ ਹੈ, ਜਿੱਥੇ ਕੋਈ ਨਹੀਂ ਰੱਖਣਾ ਉੱਥੇ ਰੱਖ ਲੈਣਾ। ਜੇ ਉਹਦੀ ਕਿਰਪਾ ਦਾ ਪਾਤਰ ਬਣਿਆ ਰਹੇਗਾ, ਉਹਦਾ ਸ਼ੁਕਰਗੁਜ਼ਾਰ ਬਣੇਗਾ ਤਾਂ ਬਹੁਤੀਆਂ ਰਹਿਮਤਾਂ ਹੋਣਗੀਆਂ।
ਸੋ ਉਹ ਵਜੋਂ ਤੇ ਦੂਣਾ ਖਾਏ, ਉਹ ਰੋਜ਼ੀਨੇ ਤੋਂ ਵੀ ਵੱਧ ਖਾ ਲੈਂਦਾ ਜਿਹੜਾ ਆਪਣੇ ਮਾਲਕ ਦਾ ਹੁਕਮ ਮੰਨਦਾ ਹੈ, ਉਹਨੂੰ ਫਿਰ ਇਨਾਮ ਮਿਲਦੇ ਨੇ, ਸਪੈਸ਼ਲ ਇਨਾਮ ਮਿਲਦੇ ਨੇ। ਇਸੇ ਤਰ੍ਹਾਂ ਜਿਹੜੀ ਤੇਰੀ ਪ੍ਰਾਰਬਧ ਹੈ ਨਾ, ਉਹ ਤਾਂ ਤੇਰੀ ਇੱਕ ਤਨਖਾਹ ਰੋਜ਼ੀਨਾ ਹੈ, ਤੇ ਜੇ ਬਹੁਤਾ ਗੁਰੂ ਕੀ ਕਿਰਪਾ ਦਾ ਪਾਤਰ ਬਣ ਗਿਆ ਤੇ ਬਹੁਤੀਆਂ ਰਹਿਮਤਾਂ ਤੇ ਬਖਸ਼ਿਸ਼ਾਂ ਦੇ ਇਨਾਮ ਵਿਸ਼ੇਸ਼ ਮਿਲਣਗੇ। ਉਹ ਜਿਹੜੀ ਗੁਰੂ ਕੀ ਕਿਰਪਾ ਉਹ ਬੜੀ ਅਨੋਖੀ ਹੈ, ਤੇਰੀ ਬਖਸ਼ ਨਿਰਾਲੀ। ਉਹ ਅਨੋਖੀ ਕਿਰਪਾ ਜਿਹੜੀ ਹੈ ਉਹ ਤੇਰੇ ਇੱਕ ਪਰਿਵਾਰ ਨੂੰ ਕੀ ਤੇਰੀਆਂ ਸਾਰੀਆਂ ਕੁਲਾਂ ਨੂੰ, ਪਰੇ ਕੁਟੰਬ ਸੰਗ ਲੋਕ ਕੁਲ ਸਬਾਇਆ, ਸਭ ਨੂੰ ਨਾਲ ਤਾਰਨ ਦਾ ਕਾਰਨ ਬਣੇਗੀ। ਇਸ ਵਾਸਤੇ ਵਾਹਿਗੁਰੂ ਦੀ ਕਿਰਪਾ ਦਾ ਪਾਤਰ ਬਣ।